ਦਿਲ ਵਿੱਚ ਉੱਠਿਆ ਸੱਜਣਾ ਵੇ ਤੂੰ ਸ਼ੋਰ ਜਿਹਾ, ਬੜੀ ਛੇਤੀ ਹੀ ਰੁੱਸ ਪੈਂਦਾ ਏ ਸੱਜਣਾ ਤੂੰ ਕਮਜ਼ੋਰ ਜਿਹਾ। ਹਰ ਵੇਲੇ ਤੂੰ ਲੱਭੇ ਬਹਾਨੇ ਸੱਜਣਾ ਵੇ, ਦਿਲ ਤੋੜਨ ਦੇ ਲਈ। ਦਿਲ ਦਾ ਤੂੰ ਵੀ ਸਾਫ਼ ਨਹੀਂ ਲੱਗਦਾ, ਫੁੱਲਾਂ ਤੇ ਉੱਡਦੇ ਸੱਜਣਾ ਭੌਰ ਜਿਹਾ। ਗਲਤੀ ਕਰਕੇ ਮਾਫੀ ਹੀ ਮੰਗਦਾ ਹਰ ਵਾਰੀ ਤੂੰ, ਕਰਕੇ ਗਲਤੀ ਮਾਫੀ ਹੀ ਮੰਗਦਾ ਹਰ ਵਾਰੀ ਤੂੰ। ਨਸਲੋਂ ਮੈਨੂੰ ਲੱਗਦਾ ਏ ਤੂੰ ਚੋਰ ਜਿਹਾ। ਪੈਸਿਆਂ ਦਾ ਘਮੰਡ ਤੈਨੂੰ ਜ਼ਿਆਦਾ ਲੱਗਦਾ ਏ, ਮੇਰੇ ਪਿਆਰ ਨੂੰ ਤੂੰ ਸਮਝੇ ਵੇ ਕਠੋਰ ਜਿਹਾ। ਜਿਉਂਦਿਆਂ ਜਿਉਂ ਪਰਵਾਹ ਨਹੀਂ ਕਰਦਾ ਤੂੰ ਮੇਰੀ ਹੀ ਵੇ, ਜੇ ਛੱਡ ਕੇ ਤੁਰ ਗਈ ਹੋ ਜਾਣਾ ਤੂੰ ਬਿਮਾਰ ਜਿਹਾ। ਥੋੜ੍ਹੀ ਤੂੰ ਰਜਿੰਦਰ ਕਦਰ ਕਰ ਮੇਰੇ ਪਿਆਰ ਦੀ, ਹੱਥਾਂ ਵਿੱਚ ਹੱਥ ਫੜ ਕੇ ਆਉਂਦਾ ਸੱਜਣਾ ਤੂੰ ਉਸ ਅਹਿਸਾਸ ਜਿਹਾ। ਹੱਥਾਂ ਵਿੱਚ ਹੱਥ ਫੜ ਕੇ ਜੋ ਆਉਂਦਾ ਸੱਜਣਾ ਤੂੰ ਅਹਿਸਾਸ ਜਿਹਾ।